ਤੇ ਫਿਰ ਇਹ ਆਪ ਤੇ ਮਰਜ਼ੀ ਨਾਲ ਕਰਦੇ ਕਿ ਘਰੋਂ ਕੋਈ ਮਜਬੂਰੀਆਂ ਬਣਦੀਆਂ ਮਜਬੂਰ ਨਾ ਬਣੇ ਮਰਜ਼ੀ ਨਾਲ ਕੋਈ ਉਹ ਜਿਹਾ ਕਰਨਾ ਹੁੰਦਾ ਹੁੰਦਾ ਜੀ ਕਿ ਜਿੱਦ ਕਰਦਾ ਤਾਂ ਕੋਈ ਬਾਹਰੋਂ ਕੰਮ ਕਰੀਏ ਅੱਛਾ ਅੱਛਾ ਕਿਹੜਿਆ ਬੀਜ ਹੈ ਅੱਜ ਆ ਗਏ ਕਿਹੜਾ ਨਾਮ ਤੋਂ ਬੋਲਦੇ ਆ ਅੱਛਾ ਅੱਛਾ ਤੇ ਫਿਰ ਇਹ ਕਿੱਥੋਂ ਬਣਾ ਕੇ ਇਹ ਬਣਿਆ ਤਾਂ ਮੋਕੇ ਬਣਦਾ ਅੱਛਾ ਇਹ ਛੱਕੇ ਕੁੜਿਆ ਚੁਨੇਲੇ ਦਾ ਉਹ ਜਿਹੜੇ ਗੱਡੀ ਚ ਲੈ ਹੁੰਦਾ ਉਹ ਕੋਈ ਉਹ ਤੁਹਾਨੂੰ ਦੇ ਦਿੰਦਾ ਉਹ ਤੋਂ ਨਹੀਂ ਉਹ ਤੁਹਾਨੂੰ ਬੱਸ ਗੱਡੀ ਤੇ ਆ ਕੇ ਆਪਾਂ ਆਪਾਂ ਨਾਲ ਆ ਕੇ ਆਉਂਦੇ ਹਾਂ ਮਤਲਬ ਸਾਰਾ ਦਿਨ ਹੀ ਇੱਥੇ ਰਹਿੰਦੇ ਹਾਂ ਮੈਂ ਕਈ ਦਿਨਾਂ ਤੋਂ ਆ ਜਾ ਬੱਪ ਜੀ ਆ ਜਾ ਨੋ ਨੋ ਕੋਈ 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 ਸੰਭਾਲ ਕਰ ਕੋਈ ਨਹੀਂ ਕਰ ਨਹੀਂ ਭੈਣ ਭੈਣ ਰੰਦੇ ਕੋਈ ਨਹੀਂ ਨਾ ਤਾਂ ਮੈਂ ਮੈਂ ਜੋ ਬੈਠਾ ਮੈਂ ਤਾਂ ਪੁੱਛਣੀ ਹੈ ਸੀ ਵੀ ਇਹ ਸਾਰਾ ਦਿਨ ਤੁਸੀਂ ਇੱਥੇ ਕੰਮ ਕਰਦੇ ਹੋ ਤੇ ਘਰੇ ਬੱਚੇ ਬੱਚੇ ਨਹੀਂ ਵੀ ਕੰਮ ਜਿਵੇਂ ਹੁੰਦਾ ਕਿ ਕੀ ਕਰਦੇ ਬੱਚੇ ਅੱਡੀ-ਬੁੜੀ ਕਰਦੇ ਆ ਯਾਰ ਉਹ ਤਾਂ ਪਾਈ ਇਹ ਅੱਡੀ-ਬੁੜੀ ਕਰਦੇ ਆ ਵੀ ਗੁਜ਼ਾਰਾ ਨਹੀਂ ਹੁੰਦਾ ਹਾਂਜੀ ਤਾਂ ਇਹ ਤਾਂ ਕੰਮ ਤੋਂ ਗੁੜਾ ਨਹੀਂ ਲੱਭਦਾ ਅੱਛਾ ਅੱਛਾ ਜਿਆਦਾ ਹੋਏ ਨਹੀਂ ਤਾਂ ਪਾ ਤੇ ਪੈਨਸ਼ਨ ਪੁਨਸ਼ਨ ਪੈਨਸ਼ਨ ਤਾਂ ਆ ਜਾਂਦੀ ਆ ਹੋਰ ਤੇ ਕਿਛੋਂ ਦੀ ਚਰਪੀ ਚੌੜੀ ਆ ਤਿੰਨ ਨਜ਼ਰ ਲੱਗ ਜਾਂਦਾ ਹੋਰ ਕਿੰਨਾ ਲੱਗਦਾ ਅੱਛਾ ਪੱਟੀ ਲੱਗੀ ਹੋਵੇ ਆਪਕੀ পেনশন ਅੱਛਾ ਬੁਲਾਈ ਲੱਗੀ ਆ ਨਹੀਂ ਹੋਊਗੀ ਮੈਂ ਸਾਰੇ ਇੱਕੋ ਪਿੰਡ ਤੋਂ ਆਇਆ ਹਾਂ ਇੱਕੋ ਜਿਹਰੇ ਤੋਂ ਤਗਰੂ ਪਿੰਡ ਤੋਂ ਕਿੰਨੇ ਬਿਚਰ ਗਾਉਂਦੇ ਆ ਤੁਸੀਂ ਚਰ ਘਾਟ ਲੋਕ ਜਾਣੇ ਲੋਕ ਜਾਣੇ ਆ ਅੱਛਾ ਤੇ ਇੱਥੇ ਤਾਂ ਛੱਡ ਕੇ ਗੌਰਮੰਦ ਛੱਡ ਜਾਂਦੇ ਆ ਹਾਂ ਆਪਕੇ ਜਲਾ ਕੇ ਲੋ ਤਾਂ ਹਾਂ ਹੀ ਲਿਆ ਬੈਠੀਆਂ ਰੱਖੀਆਂ ਅੱਛਾ ਦੇ ਕੋਈ ਚੈੱਕ ਚਲਾ ਲਿਓ ਮੈਂ ਅੱਗੇ ਅੱਛਾ ਦੇ ਕੋਈ ਪੱਟਾ ਦੇ ਗਾਰ ਇੱਕ ਜਗ੍ਹਾ ਤੇ ਬਣਾ ਲੁੱਤਾਂ ਦੇ ਬਜਾੜਾ ਵਧੀਆ ਤੁਹਾਡੀ ਕੋਈ ਰਾਏ ਹੋਰ ਦੱਸੋ ਫੈਸਲਾ ਹੈ ਨਾ ਬੋਲਣ ਦੀ ਵੱਡੀ ਅੱਟਾ ਹੈ ਨਾ ਦਾ ਬਾਸ ਇੱਧਰ ਦਾ ਵੱਡੀ ਆ ਉਹ ਕਹਿ ਕੇ ਰੋਣੀ ਤੱਕੀ ਜੇ ਡਰਾਈਵਰ ਵੈਸੇ ਰੋਕਲੇ ਨਾ ਤਾਂ ਉੱਥੇ ਰੁਕਦੀ ਜੇ ਪੱਟਾ ਅੱਟਾ ਨਾਲ ਜਿਰਗਾ ਨੂੰ ਆਏ ਮੂਰੇ ਹੱਥ ਦੇ ਕੇ ਰੋਕਣਾ ਵੀ ਆਪਾਂ ਸਾਰਾ ਟੈਂਡ ਤੰਗ ਇਹ ਕੰਮ ਖਾ ਮੈਂ ਰੋਕ ਦੇ ਰੋਕ ਸੋ ਮੈਂ ਅਸੀਂ ਮਾਨਸਾਵ ਤੇ ਜਿਹੜਾ ਮੈਨੂੰ ਭਗਵੰਤ ਮਾਨ ਜੀ ਨੇ ਮਹਿਕਮਾ ਦਿੱਤਾ ਉਹ ਬਜ਼ੁਰਗਾਂ ਦਾ ਹੀ ਮਹਿਕਮਾ ਤੇ ਜਿਹੜੇ ਹੈਂਡੀਕੈਪ ਸਾਰਾ ਕੁਝ ਹੋਣ। ਮੈਂ ਤਾਂ ਦੇ ਰਹੀ ਸੀ ਤੇ ਮੈਂ ਆਪ ਦਾ ਅਸਰ ਤੇ ਜੁੜੀ ਤੁਹਾਡੇ ਕੋਲੇ ਠੀਕ ਹੈ ਤੇ ਪਸਲਾ ਲੈ ਕੇ ਵੀ ਤੁਹਾਡਾ ਕੋਈ ਪਸਤਾ ਇੱਕ ਖਰਾਣਾ ਬਣਾ ਕੇ ਤਾਂ ਕਰ ਕਿਸੇ ਨੂੰ ਲੋਕਾਂ ਨੂੰ ਜਿਹੜੀਆਂ ਤੋਂ ਸਾਥ ਦੇਣਾ ਹਾਡਿਪੜਿਆ ਆ ਜੀ ਕਾ ਹਾਂ ਉਹਨਾਂ ਨੂੰ ਕਰੂ ਵੀ ਛੋਣ ਦੇ ਛੇਲ ਬੈਸ ਕੇ ਸਾਡੀ ਛੇਲ ਸੂਟ ਕੋਈ ਨਹੀਂ ਹਾਂ ਕਿਸੇ ਦਿਨ ਸੌ ਕੇ ਦਿਨ ਠੇਕ ਉਹਨਾਂ ਲਈ ਇੱਕ ਬਣਾ ਕੇ ਨਾ ਕੀ ਵੱਜਦਾ ਉਹ ਜਿਹੜਾ ਆਪਾਂ ਲਾਉਣੇ ਹੁੰਦੇ ਆ ਲੈ ਕੇ ਹਾਂਜੀ ਉਧਰ ਲਾ ਦਿਓ ਇੱਕ ਉਧਰ ਲਾ ਦਿਓ ਹਾਂ ਇਨਾ ਕੰਮ ਸਾਡਾ ਦੇ ਦੇ ਮੈਡਮ ਹੈ ਕਿੰਨਾ ਟਾਈਮ ਇੱਥੇ ਬੱਸ ਨਹੀਂ ਰੁਕਦੀ ਉਹਨੇ ਟਾਈਮ ਸਵਾਰੀ ਨੇ ਵੀ ਖੜਨਾ ਤੇਰੀ ਵੀ ਜਗਾਰ ਚੱਲੂਗੀ ਜਦ ਸਵਾਰੀ ਆਉਗੀ ਉਹ ਮੋੜ ਸਾਡੇ ਇੱਕ ਇਧਰ ਲਾ ਦਿਓ ਜੀ ਅੱਛਾ ਉਹ ਨਹੀਂ ਛੱਡਦੇ ਉਹ ਮੋੜੀਏ ਜੂੜੀ ਕੰਮ ਕਰ ਉਹਦੇ ਨਾਲ ਫਾਇਦਾ ਹੋਊਗਾ ਪੜੂ ਗਾ ਲਈ ਹੈ ਚਲੋ ਆ ਆਹਨੇ ਮੁੰਡੇ ਹੈਗੇ ਆ ਅਮਰੀਕ ਤੇ ਆਹ ਤਾਂ ਸਾਰੇ ਫਿਲਕੋ ਹਾਂ ਫਿਲਟਰ ਲੱਗੇ ਜੀ ਲੈ ਲਓ ਹਾਂ ਕਰਦੇ ਠੀਕ ਹੈ ਜੀ ਤੇ ਬਾਪੂ ਜੀ ਦਾ ਨੰਬਰ ਲੈ ਲਓ ਫਿਰ ਆਪਾਂ ਦੇ ਹੱਲ ਕਰਦੇ ਆ ਤੁਹਾਡਾ ਕਿੰਨੇ ਸਾਰੇ ਹੈ ਹੈ ਕਿੰਨੇ ਬੱਪੂ ਸਾਰੇ ਆ ਵੀ ਨਹੀਂ ਮਾਣ ਕਿੰਨੇ ਸਾਰੇ 1 2 3 4 ਸਾਰੇ ਇਹਨਾਂ ਦੇ ਖਰੀਦ ਕਰ ਲਓ ਤੁਸੀਂ ਤੇ ਜਦੋਂ ਮੈਂ ਦੁਬਾਰਾ ਫੇਰ ਮਿਲ ਕੇ ਜਾਉਂਗਾ ਥੋੜਾ ਮੈਂ ਹੱਲ ਕਰਕੇ ਥੋੜਾ ਅੱਡੇ ਦਾ ਹੱਲ ਕਰਕੇ ਅੱਡੇ ਦਾ ਹੱਲ ਕਰਕੇ ਠੀਕ ਹੈ ਬੱਪੂ ਵੀ ਕਰਦੇ ਤੁਹਾਡਾ ਹੱਲ ਬੱਪੂ 13 ਕਿੰਨੇ ਦਾ ਮਾਹਰ ਹੋ ਆ ਜੇ ਬੈਟਰੀ ਵਾਲੀ ਆ ਜੇ ਤਾਂ ਸੌਖਾ ਨਹੀਂ ਹੋ ਜੂਗਾ ਉਹ ਸੌਖਾ ਹੀ ਤੇ ਸਰਦੀ ਨਹੀਂ ਮਤਲਬ ਆਈ ਚਾਹ। ਇਹ ਸੁੰਦਰ ਇਹਨਾਂ ਦਾ ਫੋਨ ਨੰਬਰ ਲੈ ਲੋ। ਬਾਪੂ ਤੇ ਫੋਨ ਹੈਗਾ? ਨਹੀਂ ਨਹੀਂ ਕਰ ਲਓ। ਫੋਨ ਹੈਗਾ? ਫੋਨ ਦੀ ਇੱਥੇ ਨੰਬਰ ਪੁਨੀਸ਼ ਕਰਕੇ ਲੱਕਤਾ ਦੇ ਦਿਓ। ਹਜ਼ਾਰ ਰਿਕਾਰਡ ਤੇ ਫੋਟੋ। ਹਾਂਜੀ। ਹਾਂ। ਸਿੱਧਾ ਕਰਪਾਤ ਨੂੰ ਭੇਜ ਦਿਓ। ਜਿੰਨੇ ਬਸ ਬੈਠੇ ਆ ਉਹਨਾਂ ਦਾ ਇੱਥੇ ਆ ਕੇ ਫੋਟੋ ਠੀਕ ਹੈ। ਬਾਪੂ ਜੀ ਇਹ ਬਾਪੂ ਤੋਂ ਵੀ ਲੈ ਲੈਂਦੇ ਆਪਾਂ ਇਹ ਤੁਹਾਨੂੰ ਵੀ ਜਿਹੜੀ ਬਿਜਲੀ ਵਾਲੀ ਉਹ ਮੇਰੇ ਤੋਂ ਜ਼ਿਆਦਾ ਵਧੀਆ ਨਹੀਂ ਆ ਕੰਮ ਕਰਾਂਗਾ ਬਾਪੂ ਕਿੰਨੇ ਆ ਧਾਰ ਕਰਾਂਗੇ ਥੋੜਾ ਧਾਰ ਕਰਾਂਗੇ ਇਹ ਮੈਂ ਤਾਂ ਵਿਚਾਰ ਕਰਤੀ ਆ ਲਓ ਜੀ ਮੈਂ ਫੇਰ ਆਉਂਗੀ ਤੁਹਾਡੇ ਕੋਲੇ ਆਓ ਜੀ ਧਾਰ ਕਰੀ ਠੀਕ ਆਪ ਜੀ ਠੀਕ ਚਲੋ ਜੀ ਖਾਣੇ ਨੂੰ ਲੈ ਆਉਂਦੇ ਆ ਆਹ ਤੁਹਾਨੂੰ ਦੱਸਣਾ ਨਹੀਂ ਜੀ ਜੇ ਫੇਰ ਇੰਤਰੋ ਲੈ ਰਹੇ ਹੋ ਥੋੜਾ ਟੰਦੇ ਆਹ ਰਾਹ ਉਨਾਰਾ ਉਨਾਰਾ